ਜ਼ਿਆਦਾ ਪਰੇਸ਼ਾਨੀ ਦੇ ਵਿੱਚ ਹੈ ਤੇ ਇੱਕ ਵਾਰ ਅਸੀਂ ਮਤਲਬ ਗਰਾਊਂਡ ਲੈਵਲ ਤੇ ਪ੍ਰੋਬਲਮ ਖੁਦ ਜਾ ਕੇ ਦੇਖੀਏ। ਮੈਂ ਤੇ ਕਹੂੰਗੀ ਕਿ ਇੱਕ ਤਰੀਕੇ ਦਾ ਨਰਕ ਹੀ ਭੋਗਿਆ। ਜੋ ਮੈਂ ਇਹਨਾਂ ਦੀਆਂ ਪਿਕਚਰਸ ਦੇਖੀਆਂ, ਉਹੀ ਹੀ ਪਾਣੀ ਦੁਬਾਰਾ ਪੀਣ ਵਾਲੇ ਪਾਣੀ 'ਚ ਮਿਕਸ ਹੋ ਕੇ ਆ ਰਿਹਾ ਸੀ।
ਇਹਦੇ ਉੱਤੇ ਹੀ ਇਹਨਾਂ ਨੇ ਟਾਈਲਾਂ ਲਗਾ ਦੇਣੀਆਂ, ਇਹਦੇ ਉੱਤੇ ਸਭ ਕੁਝ ਕਦਾਂ ਉਹ ਗਲੀਆਂ ਉੱਚੀਆਂ ਹੋਈ ਜਾਂਦੀਆਂ, ਮਕਾਨ ਨੀਵੇਂ ਹੋਈ ਜਾਂਦੇ ਪਏ। ਨਾ ਪਾਣੀ ਜਿਹੜਾ ਘਰਾਂ ਦੇ ਅੰਦਰ ਵੜਦਾ ਹੈ, ਉਹਦੇ ਕਰਕੇ ਬਹੁਤ ਪ੍ਰੋਬਲਮ ਹੁੰਦੀ, ਮੱਛਰ ਬਹੁਤ ਆਉਂਦਾ ਹੈ।
ਸਤਿ ਸ਼੍ਰੀ ਅਕਾਲ ਜੀ, Great Punjab TV ਦੇਖ ਰਹੇ ਹੋ ਤੁਸੀਂ। ਤਾਂ ਦੇਖਿਆ ਜਾਵੇ ਤਾਂ ਬਰਸਾਤਾਂ ਦਾ ਜਿਹੜਾ ਮੌਸਮ ਹੈ ਉਹ ਸ਼ੁਰੂ ਹੋ ਚੁੱਕਿਆ ਹੈ ਤੇ ਲੋਕਾਂ ਦੇ ਘਰਾਂ ਦੇ ਵਿੱਚ, ਕ- ਗਲੀਆਂ ਦੇ ਵਿੱਚ ਲਗਾਤਾਰ ਗੰਦੇ ਪਾਣੀ ਦੀ ਸਮੱਸਿਆ ਜਾਂ ਫਿਰ ਸੀਵਰੇਜ ਬਲੌਕੇਜ ਦੀ ਜਿਹੜੀ ਸਮੱਸਿਆ ਹੈ ਉਹ ਦੇਖਣ ਨੂੰ ਮਿਲਦੀ ਹੈ। ਤੇ ਅੰਮ੍ਰਿਤਸਰ ਦੇ ਵੈਸਟ ਕਨਸਟੀਚੁਐਂਸੀ ਦੇ ਵਿੱਚ ਮੌਜੂਦ ਹਾਂ, ਜਿੱਥੇ ਨਾਰਾਇਣਗੜ੍ਹ ਇਲਾਕੇ ਦੇ ਵਿੱਚ ਮੌਜੂਦ ਹਾਂ। ਤੇ ਅੱਜ ਇੱਥੇ ਖਾਸ ਜਿਹੜੀ ਗਲੀ ਦੇ ਗਲੀ ਮੁਹੱਲਿਆਂ ਦੀ ਪ੍ਰੋਬਲਮਸ ਆਮ ਆ ਜਾਂਦੀਆਂ ਨੇ, ਬਰਸਾਤਾਂ ਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ ਹੈ, ਸੀਵਰੇਜ ਦੀ ਬਲੌਕੇਜ ਜਿਹੜੀ ਹੈ ਉਹ ਸਮੱਸਿਆ ਮਿਲਦੀ ਹੈ। ਤੇ ਅੱਜ ਅੰਮ੍ਰਿਤਸਰ ਦੇ ਵਿੱਚ ਖਾਸ ਜਿਹੜੇ senior deputy mayor Priyanka Sharma madam ਨੇ ਖਾਸ ਇਲਾਕੇ ਦੇ ਵਿੱਚ ਪਹੁੰਚੇ ਨੇ, ਨਾਰਾਇਣਗੜ੍ਹ ਇਲਾਕੇ ਦੇ ਵਿੱਚ ਪਹੁੰਚੇ ਨੇ ਤੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਕਿ ਆਖਿਰਕਾਰ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ, ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਸੁਣੀਆਂ ਗਈਆਂ ਨੇ ਤੇ ਨਾਲ ਨਾਲ ਹੀ ਕੁਝ ਪ੍ਰੋਬਲਮਸ ਦਾ ਜਿਹੜਾ ਹੱਲ ਹੈ, ਸੋਲਿਊਸ਼ਨ ਹੈ, ਉਹ ਵੀ ਕਰ ਦਿੱਤਾ ਗਿਆ ਹੈ। ਗੱਲਬਾਤ ਕਰਾਂਗੇ, ਮੇਰੇ ਨਾਲ senior deputy mayor Priyanka Sharma ma'am ਮੌਜੂਦ ਨੇ। ਮੈਮ, ਨਾਰਾਇਣਗੜ੍ਹ ਇਲਾਕੇ ਦੇ ਵਿੱਚ ਆਏ ਹੋ, ਅੱਜ ਕੀ ਕੀ ਪ੍ਰੋਬਲਮਸ ਜਿਹੜੀਆਂ ਸੁਣੀਆਂ ਗਈਆਂ?
ਦੇਖੋ, ਇੱਥੇ ਬਹੁਤ ਜ਼ਿਆਦਾ ਇਲਾਕਾ ਨਿਵਾਸੀਆਂ ਨੂੰ ਦਿੱਕਤਾਂ ਆ ਰਹੀਆਂ ਸੀਗੀਆਂ। ਮੇਰੇ ਧਿਆਨ 'ਚ ਅੱਜ ਸਵੇਰੇ ਆਇਆ ਜਦੋਂ ਮੈਂ ਇਹਨਾਂ ਦੀਆਂ ਵੀਡੀਓਜ਼ ਦੇਖੀਆਂ ਕਿ ਬਹੁਤ ਬੁਰਾ ਹਾਲ ਆ, ਬਾਰਿਸ਼ ਦੇ ਕਾਰਨ ਇੱਥੇ ਸੀਵਰੇਜ ਟੋਟਲੀ ਚੋਕਡ ਸੀਗੇ ਔਰ ਇੱਥੋਂ ਨਿਕਲਿਆ ਨਹੀਂ ਜਾ ਰਿਹਾ ਸੀਗਾ। ਤੇ ਕੱਲ੍ਹ ਪਰਸੋਂ ਦੀ ਤੇ ਇੱਥੇ ਕਹਿੰਦੇ ਬਹੁਤ ਮੇਜਰ ਪ੍ਰੋਬਲਮ ਸੀਗੀ। ਤੇ ਜਿੱਦਾਂ ਹੀ ਸਵੇਰੇ ਮੇਰੇ ਧਿਆਨ 'ਚ ਆਇਆ, ਸਾਰੀ ਆਪਣੀ ਟੀਮ ਦੇ ਨਾਲ ਇਸ ਕਨਸਟੀਟੂਐਂਸੀ ਦੇ ਮੋਤਬਰ ਕਾਉਂਸਲਰਸ ਮੇਰੇ ਨਾਲ ਆਏ, ਹਲਕਾ ਇੰਚਾਰਜ ਆਏ, ਸੁਖਬੀਰ ਸੋਨੀ ਜੀ ਨੇ, ਗੁਰਦੇਵ ਜੱਜੀ ਜੀ, ਅਰਵੀਨ ਭਕਨਾ ਜੀ, ਸਾਡੇ ਐਕਸੀਅਨ ਸਾਹਿਬ, ਕਾਰਪੋਰੇਸ਼ਨ ਦੀ ਟੀਮ, ਸਾਰੇ ਅਸੀਂ ਇਕੱਠੇ ਮਿਲ ਕੇ ਆਏ ਕਿ ਜੇ ਇਹ ਸਾਰੇ ਇੰਨੇ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਆ ਤੇ ਇੱਕ ਵਾਰ ਅਸੀਂ ਮਤਲਬ ਗਰਾਊਂਡ ਲੈਵਲ ਤੇ ਪ੍ਰੋਬਲਮ ਖੁਦ ਜਾ ਕੇ ਦੇਖੀਏ। ਇੱਥੇ ਪਹੁੰਚ ਕੇ ਪਤਾ ਚੱਲਿਆ ਕਿ ਜਿਹੜਾ ਇਹ ਸ਼ਿਵ ਮੰਦਿਰ ਨਾਰਾਇਣਗੜ੍ਹ ਵਾਲਾ ਏਰੀਆ ਇੰਨਾ ਜ਼ਬਰਦਸਤ ਚੋਕ ਹੋ ਰਿਹਾ, ਉੱਥੇ ਪ੍ਰੋਬਲਮ ਇਹ ਪਾਈ ਗਈ ਕਿ ਕਾਫੀ ਪੁਰਾਣੀਆਂ ਹੌਦੀਆਂ ਬਣੀਆਂ ਹੋਈਆਂ, ਮੈਨ ਹੋਲਸ ਨਵੇਂ ਬਣਨ ਦੀ ਜ਼ਰੂਰਤ ਆ ਔਰ ਕਾਫੀ ਜ਼ਿਆਦਾ ਡਿਸਟੈਂਸ ਤੇ ਆ। ਜਿਸ ਤਰ੍ਹਾਂ ਪੋਪੂਲੇਸ਼ਨ ਕਾਫੀ ਵੱਧਦੀ ਗਈ, ਪਰ ਉਸ ਹਿਸਾਬ ਦੇ ਨਾਲ ਇੱਥੇ ਡਿਵੈਲਪਮੈਂਟ ਉਸ ਸਪੇਸ ਤੇ ਨਹੀਂ ਹੋਈ। ਤੇ ਤੁਰੰਤ ਅਸੀਂ ਆਪਣੇ ਅਫਸਰ ਸਾਹਿਬਾਨਾਂ ਨੂੰ ਅੱਜ ਇੱਥੇ ਕਹਿ ਦਿੱਤਾ, ਕੱਲ੍ਹ ਸਵੇਰ ਤੋਂ ਇੱਥੇ ਮੈਨ ਹੋਲਸ ਦਾ ਕੰਮ ਸਟਾਰਟ ਹੋ ਜਾਏਗਾ ਔਰ ਜਲਦੀ ਹੀ ਕੁਛ ਹੀ ਦਿਨਾਂ ਦੇ ਵਿੱਚ ਇੱਥੇ ਜਿਹੜੀਆਂ ਸੀਵਰੇਜ ਦੀਆਂ ਦਿੱਕਤਾਂ ਆ ਰਹੀਆਂ ਉਹਨੂੰ ਟੋਟਲੀ ਖਤਮ ਕਰ ਦਿੱਤਾ ਜਾਊਗਾ ਤਾਂ ਕਿ ਕੋਈ ਵੀ ਇਹਨਾਂ ਨੂੰ ਪ੍ਰੋਬਲਮ ਨਾ ਆਵੇ। ਬਹੁਤ ਇਹਨਾਂ ਨੇ, ਮੈਂ ਤੇ ਕਹੂੰਗੀ ਕਿ ਇੱਕ ਤਰੀਕੇ ਦਾ ਨਰਕ ਹੀ ਭੋਗਿਆ। ਜੋ ਮੈਂ ਇਹਨਾਂ ਦੀਆਂ ਪਿਕਚਰਸ ਦੇਖੀਆਂ, ਉਹੀ ਪਾਣੀ ਦੁਬਾਰਾ ਪੀਣ ਵਾਲੇ ਪਾਣੀ 'ਚ ਮਿਕਸ ਹੋ ਕੇ ਆ ਰਿਹਾ ਸੀ। ਪਰ ਜਦੋਂ ਨਵੇਂ ਇਹ ਜਿੱਥੇ ਨਵੀਆਂ ਪਾਈਪਸ ਪੈਣ ਦੀ ਜ਼ਰੂਰਤ ਆ, ਨਵੀਆਂ ਪੈਣਗੀਆਂ, ਟੋਟਲੀ ਨਵੇਂ ਮੈਨਹੋਲਸ ਬਣਨਗੇ ਤੇ ਅਸੀਂ ਇਸ ਪ੍ਰੋਬਲਮ ਨੂੰ ਕੰਪਲੀਟਲੀ ਖਤਮ ਕਰ ਦੇਵਾਂਗੇ।
ਇਸ ਇਲਾਕੇ ਤੋਂ ਤੁਹਾਨੂੰ ਕਾਫੀ ਸਾਰੀਆਂ ਪਹਿਲਾਂ ਸ਼ਿਕਾਇਤਾਂ ਵੀ ਆਉਂਦੀਆਂ ਹੋਣਗੀਆਂ, ਕਿਉਂਕਿ ਦੇਖਿਆ ਜਾਵੇ ਤਾਂ ਪਹਿਲਾਂ ਕੁਝ ਤਾਂ ਸਮੱਸਿਆ ਦਾ ਹੱਲ ਕਰ ਦਿੱਤਾ ਗਿਆ। ਪਹਿਲਾਂ ਤੇ ਇੱਥੇ ਲੰਘਣ ਦੀ ਸਥਿਤੀ ਵੀ ਜਿਹੜੀ ਬਹੁਤ ਦ- ਔਖਾ ਜਿਹੜਾ ਲੰਘਿਆ ਜਾਂਦਾ ਸੀ।
ਬਿਲਕੁਲ, ਮੇਰੇ ਕੋਲ ਦਸ ਪੰਦਰਾਂ ਦਿਨ ਪਹਿਲੇ ਵੀ ਇੱਥੇ ਮੈਨੂੰ WhatsApp ਦੇ ਜ਼ਰੀਏ, ਕਾਲਸ ਦੇ ਜ਼ਰੀਏ ਦੋ ਚਾਰ ਫੋਨਸ ਆਏ ਸੀਗੇ ਤੇ ਉਹ ਮੈਂ ਆਪਣੇ ਡਿਪਾਰਟਮੈਂਟ ਦੇ ਜਿਹੜੇ ਕੰਸਰਨਡ ਅਫੀਸ਼ੀਅਲ ਸੀ ਉਹਨਾਂ ਦੇ ਧਿਆਨ 'ਚ ਲਿਆ ਕੇ ਕਾਫੀ ਮੁਸ਼ਕਿਲਾਂ ਉਦੋਂ ਸੋਲਵ ਵੀ ਕਰਾਈਆਂ। ਪਰ ਮੈਨੂੰ ਲੱਗਾ ਸੀਗਾ ਕਿ ਇੰਨੀ ਜ਼ਿਆਦਾ ਦਿੱਕਤ ਨਹੀਂ ਹੋਏਗੀ, ਪਰ ਅੱਜ ਸਵੇਰੇ ਜਦੋਂ ਮੈਂ ਇਹ ਸਾਰੀ ਪ੍ਰੋਬਲਮ ਦੇਖੀ ਤੇ ਤੁਰੰਤ ਹੀ ਜੋ ਵੀ ਜੋ ਐਕਸ਼ਨ ਪਲਾਨ ਬਣਦਾ ਸੀਗਾ, ਕੁਛ ਇਹਦੇ ਨਾਲ ਲੱਗਦੇ ਇਲਾਕੇ ਆ ਜਿੱਥੇ ਉਸ ਇਸ ਤੋਂ ਬਾਅਦ ਮੈਂ ਉੱਥੇ ਹੁਣ ਜਾਊਂਗੀ, ਗੁਰੂ ਅਮਰਦਾਸ ਕਾਲੋਨੀ ਆ, ਆਜ਼ਾਦ ਰੋਡ ਆ, ਉੱਥੋਂ ਦੇ ਵੀ ਲੋਕੀ ਇਹ ਨਾ ਐਕਚੁਅਲੀ ਥੋੜ੍ਹਾ ਕੰਸਰਨਡ ਹੀ ਹੈ ਸਾਰਾ ਏਰੀਆ, ਤੇ ਇੱਥੇ ਮੈਨੂੰ ਸਮਝ ਆ ਰਹੀ ਸੀਗੀ ਕਿ ਕੁਛ ਨਾ ਕੁਛ ਦਿੱਕਤ ਤੇ ਚੱਲ ਰਹੀ ਹੈ। ਤੇ ਪਿਛਲੇ ਦੋ ਤਿੰਨ ਦਿਨਾਂ ਤੋਂ ਸਾਰੀ ਟੀਮ ਦੇ ਨਾਲ ਮਿਲ ਕੇ ਅਸੀਂ ਇੱਥੇ ਰਾਤ ਨੂੰ ਕੰਮ ਕਰਵਾਉਣੇ ਆਲਰੇਡੀ ਸ਼ੁਰੂ ਕਰ ਚੁੱਕੇ ਸੀਗੇ, ਤਾਂ ਕਿ ਦਿਨੇ ਟ੍ਰੈਫਿਕ ਦੀ ਵੀ ਇਸ਼ੂ ਹੁੰਦਾ, ਪਰ ਪ੍ਰੋਪਰ ਅਸੀਂ ਆਪਣੇ ਜਿਹੜੇ ਸੀਵਰੇਜ ਸਿਸਟਮ ਨੂੰ ਸੁਪਰ ਸਕਰਸ ਦੇ ਰਾਹੀਂ ਕਲੀਨ ਕਰ ਸਕੀਏ ਤਾਂ ਕਿ ਲੋਕਾਂ ਨੂੰ ਪ੍ਰੋਬਲਮ ਨਾ ਆਏ। ਪਰ ਜਿਸ ਤਰ੍ਹਾਂ ਕਈ ਏਰੀਆ ਕਲੀਅਰ ਹੀ ਨਹੀਂ ਹੋ ਰਹੇ, ਤੇ ਦੇਖੋ ਉੱਥੇ ਫਿਰ ਸਾਡਾ ਸਭ ਦਾ ਫਰਜ਼ ਬਣਦਾ, ਜੋ ਕੰਮ ਦਫ਼ਤਰ 'ਚ ਬਹਿ ਕੇ ਹੋਣੇ ਉਹ ਦਫ਼ਤਰੋਂ ਕਰਨੇ ਚਾਹੀਦੇ, ਪਰ ਜਦੋਂ ਤੱਕ ਅਸੀਂ ਆਪ ਸੜਕਾਂ 'ਤੇ ਉਤਰ ਕੇ ਮੁਹੱਲਿਆਂ 'ਚ ਜਾ ਕੇ ਉਹ ਪ੍ਰੋਬਲਮਸ ਨਹੀਂ ਵੇਖਾਂਗੇ, ਮੈਨੂੰ ਲੱਗਦਾ ਨਹੀਂ ਕਿ ਉਹਦਾ ਹੱਲ ਪ੍ਰੋਪਰਲੀ ਉਸ ਤਰੀਕੇ ਦੇ ਨਾਲ ਅਸੀਂ ਕਰ ਸਕਦੇ ਹਾਂ। ਅੱਜ ਅਸੀਂ ਆਪਣੀਆਂ ਅੱਖਾਂ ਨਾਲ ਪ੍ਰੋਬਲਮ ਵੇਖੀ, ਸਭ ਨੇ ਇਹ ਜਿਹੜੇ ਲੋਕ ਉਹਨੂੰ ਫੇਸ ਕਰਦੇ ਨੇ ਉਹਨਾਂ ਦੀ ਰਾਏ ਲਈ, ਕੰਸਰਨਡ ਅਫੀਸ਼ੀਅਲਸ ਦੀ ਲਈ, ਜੋ ਸਭ ਨੇ ਸਾਂਝਾ ਫੈਸਲਾ ਕੀਤਾ, ਉਹ ਸਵੇਰ ਤੋਂ ਇੱਥੇ ਕੰਮ ਸ਼ੁਰੂ ਹੋਏਗਾ। ਤੇ ਮੇਰੀ ਇਹੋ ਹੀ ਗੁਜ਼ਾਰਿਸ਼ ਆ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਤੁਹਾਡੀ ਆਪਣੀ ਚੁਣੀ ਗਈ ਸਰਕਾਰ ਆ, ਤੁਸੀਂ ਕਾਈਂਡਲੀ ਸਾਡੇ ਤੱਕ ਕਾਰਪੋਰੇਸ਼ਨ ਪਹੁੰਚ ਕਰੋ, ਜਿਸ ਤਰ੍ਹਾਂ ਵੀ ਹੋ ਸਕੂਗਾ ਅਸੀਂ ਤੁਹਾਡੇ ਨਾਲ ਸਾਰੀ ਸਾਡੀ ਟੀਮ ਪਹੁੰਚਾਂਗੇ ਜਿੱਥੇ ਤੁਸੀਂ ਬੁਲਾਓਗੇ, ਤੇ ਉਹਦਾ ਮੁਸ਼ਕਿਲ ਦਾ ਵੱਧ ਤੋਂ ਵੱਧ ਔਰ ਘੱਟ ਸਮੇਂ ਦੇ ਵਿੱਚ ਜਿਸ ਤਰ੍ਹਾਂ ਵੀ ਹੱਲ ਹੋ ਸਕਦਾ ਉਹ ਕਰਾਂਗੇ ਜੀ।
Thank you so much ma'am ਗੱਲਬਾਤ ਕਰਨ ਲਈ। ਸੋ ਇਹ ਸੀਗੇ ਮੇਰੇ ਨਾਲ senior deputy mayor Priyanka Sharma madam madam ਜੋ ਕਿ ਨਾਰਾਇਣਗੜ੍ਹ ਇਲਾਕੇ ਦੇ ਵਿੱਚ ਆਏ ਜਿਹਨੇ ਖਾਸ ਗਰਾਊਂਡ ਲੈਵਲ ਤੇ ਸਾਰੀ ਚੈਕਿੰਗ ਕਰ ਰਹੇ ਨੇ ਤੇ ਜਿੱਥੇ ਜਿੱਥੇ ਵੀ ਲੋਕਾਂ ਦੀ ਜੋ ਜੋ ਸਮੱਸਿਆ ਪਾਈ ਜਾ ਰਹੀ ਹੈ, ਉਹਨਾਂ ਦਾ ਹੱਲ ਕੱਢਣ ਦੇ ਵਿੱਚ ਅੱਗੇ ਆ ਰਹੇ ਨੇ। ਇੱਥੇ ਇਲਾਕਾ ਨਿਵਾਸੀਆਂ ਨਾਲ ਵੀ ਗੱਲਬਾਤ ਕਰਾਂਗੇ। ਮੈਡਮ, ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਜਿਹੜੀਆਂ ਨੇ ਉਹ ਤੁਹਾਨੂੰ ਇੱਥੇ ਫੇਸ ਕਰਨੀਆਂ ਪੈਂਦੀਆਂ?
ਬਸ ਇਹ ਵੀ ਜਦੋਂ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਉਦੋਂ ਪਾਣੀ ਆ ਜਾਂਦਾ ਹੈ। ਸੀ ਇੱਥੇ ਸੀਵਰ ਬੜੇ ਨੀਵੇਂ ਹੈਗੇ ਹੈ ਤੇ ਉਹਦੇ ਕਰਕੇ ਜਦੋਂ ਵੀ ਬਰਸਾਤ ਸ਼ੁਰੂ ਹੁੰਦੀ ਪਾਣੀ ਆ ਜਾਂਦਾ, ਉਹਦੇ ਨਾਲ ਸਾਰੇ ਬਿਮਾਰ ਰਹਿੰਦੇ, ਮੱਛਰ ਦੀ ਪ੍ਰੋਬਲਮ ਹੋ ਜਾਂਦੀ ਹੈ, ਜਿਹਦੇ ਕਰਕੇ ਮੱਛਰਾਂ ਕਰਕੇ ਬੱਚੇ ਵੱਡੇ ਸਭ ਬਿਮਾਰ ਹੋ ਜਾਂਦੇ, ਇੱਥੋਂ ਦਾ ਹਸਪੀਟਲ ਪਹੁੰਚ ਜਾਂਦੇ ਸਾਡੇ ਬੱਚੇ। ਤੇ ਇਹਦੇ ਕਰਕੇ ਅੱਜ ਪ੍ਰਿਯੰਕਾ ਮੈਡਮ ਆਏ ਸੀ ਤੇ ਉਹ ਕਹਿੰਦੇ ਵੀ ਕੱਲ੍ਹ ਤੋਂ ਤੁਹਾਡਾ ਸਮੱਸਿਆ ਦਾ ਹੱਲ ਹੋਊਗਾ, ਹੋਦੀਆਂ ਨਵੀਆਂ ਇੱਕ ਇੱਕ ਹੋਰ ਬਣ ਜਾਊਗੀ ਤੇ ਉਹਦੇ ਨਾਲ ਜਿਹੜਾ ਤੁਹਾਡਾ ਪਾਣੀ ਚੱਲਦਾ ਰਹੂਗਾ।
ਪਹਿਲਾਂ ਵੀ ਇੱਥੇ ਕਹਿ ਰਿਹਾ ਜਾ ਰਿਹਾ ਕਿ ਪੂਰੀ ਗਲੀ ਦੇ ਵਿੱਚ ਪਾਣੀ ਭਰ ਲਿਆ ਜਾਂਦਾ ਸੀ, ਲੇਕਿਨ ਹੁਣ ਉਹ ਥੋੜਾ ਸੋਲਿਊਸ਼ਨ ਨਿਕਲਿਆ ਹੋਇਆ।
ਉਹ ਹਾਂ, ਥੋੜਾ ਥੋੜਾ ਘੱਟ ਹੈ ਅੱਗੇ ਨਾਲ, ਜਿੱਦਾਂ ਅੱਗੇ ਤੇ ਇੱਥੇ ਲੰਘਿਆ ਨਹੀਂ ਸੀ ਜਾਂਦਾ ਹੁੰਦਾ। ਇਹ ਹੈ ਵੀ ਗਲੀਆਂ ਉੱਚੀਆਂ ਹੋਈ ਜਾਂਦੀਆਂ ਪਈਆਂ, ਜਿਹੜੇ ਮਕਾਨ ਉਹ ਨੀਵੇਂ ਹੋਈ ਜਾਂਦੇ ਪਏ। ਇਹ ਨਹੀਂ ਕਰਦੇ ਵੀ ਅਸੀਂ ਗਲੀ ਪਹਿਲਾਂ ਥੱਲਿਓ ਪੁੱਟ ਲਈਏ, ਜਿਹੜੀ ਬਣੀ ਪੁਰਾਣੀ ਉਹ ਪੁੱਟ ਕੇ ਫੇਰ ਬਣੀ, ਇੰਝ ਨਹੀਂ ਨਾ ਕਰਦੇ। ਹੁਣ ਆਹ ਗਲੀ ਬਣੀ, ਇਹਦੇ ਉੱਤੇ ਇਹਨਾਂ ਨੇ ਟਾਈਲਾਂ ਲਗਾ ਦੇਣੀਆਂ, ਇਹਦੇ ਉੱਤੇ ਸਭ ਕੁਝ ਕਦਾਂ ਉਹ ਗਲੀਆਂ ਉੱਚੀਆਂ ਹੋਈ ਜਾਂਦੀਆਂ, ਮਕਾਨ ਨੀਵੇਂ ਹੋਈ ਜਾਂਦੇ ਪਏ, ਉਹਦੇ ਨਾਲ ਪਾਣੀ ਜਿਹੜਾ ਘਰਾਂ ਦੇ ਅੰਦਰ ਵੜਦਾ, ਉਹਦੇ ਕਰਕੇ ਬਹੁਤ ਪ੍ਰੋਬਲਮ ਹੁੰਦੀ, ਮੱਛਰ ਬਹੁਤ ਆਉਂਦਾ।
ਇਹ ਸਾਡਾ ਵੀ ਬਹੁਤ ਨੀਵਾਂ ਹੈਗਾ ਘਰ, ਉਹਦੇ ਕਰਕੇ ਸਾਨੂੰ ਪ੍ਰੋਬਲਮ ਆਉਂਦੀ ਹੈ।
ਸੋ ਅੱਗੇ ਹੋਰ ਵੀ ਗੱਲਬਾਤ ਕਰਾਂਗੇ।
ਪਹਿਲਾਂ ਧੰਨਵਾਦ ਤੁਹਾਡੇ।
ਹਾਂਜੀ ਸਰ, ਕਿਵੇਂ ਦੇਖਦੇ ਹੋ ਤੁਹਾਡੇ ਇਲਾਕੇ ਦੇ ਵਿੱਚ ਜਿਹੜੀਆਂ ਸਮੱਸਿਆਵਾਂ?
ਹਾਂ, ਮੇਰਾ ਨਾਂ ਇਕਬਾਲ ਸਿੰਘ ਆ। ਮੈਂ ਅੱਜ ਸਵੇਰੇ ਪਹਿਲਾਂ ਸਭ ਤੋਂ ਪਹਿਲਾਂ ਡੀਸੀ ਸਾਹਿਬ ਨੂੰ ਮਿਲਿਆ ਸੀ, ਉਸ ਤੋਂ ਬਾਅਦ ਕਮਿਸ਼ਨਰ ਨਾਲ ਮੈਡਮ ਮਿਲਿਆ, ਕਮਿਸ਼ਨਰ ਸਾਹਿਬ ਨੂੰ ਮਿਲਿਆ। ਉਹਨਾਂ ਨੇ ਮੈਨੂੰ ਭਰੋਸਾ ਦਵਾਇਆ ਸੀ ਕਿ ਮੈਂ ਸ਼ਾਮ ਨੂੰ ਆਊਂਗਾ, ਲੇਕਿਨ ਐਗਜ਼ੈਕਟ ਟਾਈਮ 'ਤੇ ਉਹ ਆ ਗਏ ਆ। ਸਾਡੇ ਬਹੁਤ ਪ੍ਰੋਬਲਮ ਸੀ, ਮੈਂ ਹੀ ਸਵੇਰੇ ਇਕੱਠੇ ਕਰਕੇ ਲੋਕ ਅਸੀਂ ਉੱਥੇ ਗਏ ਸੀ ਕਾਰਪੋਰੇਸ਼ਨ ਦੇ ਦਫ਼ਤਰ, ਮੇਰੀਆਂ ਭੈਣਾਂ ਮੇਰੇ ਨਾਲ ਗਈਆਂ ਸੀ ਉੱਥੇ। ਚਲੋ ਅਸੀਂ ਨਾਅਰੇ ਨੂਰੇ ਵੀ ਮਾਰੇ ਆ, ਜਾ ਕੇ ਅਸੀਂ ਬੋਲੇ ਵੀ ਆ, ਅਤੇ ਸਾਡੇ ਬਹੁਤ ਸੋਫਟਲੀ ਸਾਡਾ ਲਾਈਫ ਸੀਗਾ ਸਾਡਾ ਜਿਹੜਾ ਉਹਨਾਂ ਕੀਤਾ। ਅੱਜ ਆ ਕੇ ਕੱਲ੍ਹ ਤੋਂ ਕੰਮ ਸ਼ੁਰੂ ਹੋ ਰਿਹਾ ਆ। ਤੁਹਾਨੂੰ ਪਤਾ ਛੋਟੇ ਛੋਟੇ ਬੱਚੇ ਆ, ਘਰਾਂ ਦੇ ਵਿੱਚ ਮੱਛਰ ਆ, ਗ- ਬਰਸਾਤ ਦਾ ਮੌਸਮ ਆ, ਬਰਸਾਤ ਦਾ ਮੌਸਮ ਹੈ।
ਗਰਮੀ ਦਾ ਮੌਸਮ ਹੈ।
ਇਸ ਕਰਕੇ ਮੈਂ ਮੈਡਮ ਜੀ ਦੇ ਇੱਥੇ ਆਇਆ ਨੂੰ ਜੀ ਆਇਆਂ ਧੰਨਵਾਦ ਕਰਦਾ ਜਿਹੜੇ ਟਾਈਮ ਦੇ ਸਾਡੇ ਇੱਥੇ ਆਏ। ਧੰਨਵਾਦ।
ਸੋ ਬਿਲਕੁਲ ਅ, ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਲਗਾਤਾਰ ਸੁਣੀਆਂ ਗਈਆਂ ਨੇ ਤੇ ਹੋਰ ਵੀ ਇਲਾਕਾ ਨਿਵਾਸੀ ਮੌਜੂਦ ਨੇ, ਗੱਲਬਾਤ ਕਰਾਂਗੇ, ਕਿਉਂਕਿ ਅਕਸਰ ਅਗਰ ਇਲਾਕਾ ਨਿਵਾਸੀਆਂ ਦੀ ਸੁਣੀਏ ਤਾਂ ਉਹਨਾਂ ਨੂੰ ਆਪਣੀ ਗਲੀ ਮੁਹੱਲਿਆਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਜ਼ਿਆਦਾ ਪਤਾ ਹੁੰਦੀਆਂ ਨੇ ਤੇ ਉਹਨਾਂ ਦੀ ਆਵਾਜ਼ ਹੀ ਅੱਜ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ। ਮੈਡਮ, ਕਿਵੇਂ ਦੀਆਂ ਪ੍ਰੋਬਲਮਸ ਆਉਂਦੀਆਂ ਨੇ?
ਦੇਖੋ ਜੀ, ਗਲੀਆਂ ਦੇ ਵਿੱਚ ਸੀਵਰਾਂ ਦਾ ਪਾਣੀ ਭਰ ਜਾਂਦਾ ਵੈ, ਮੱਛਰ ਇੰਨਾ ਜ਼ਿਆਦਾ ਹੁੰਦਾ ਵੈ ਕਿ ਜਿਹਦੇ ਨਾਲ ਗਲੀ ਵਿੱਚੋਂ ਕ੍ਰੋਸ ਕਰਨਾ ਹੀ ਮੁਸ਼ਕਲ ਹੋ ਜਾਂਦਾ ਵੈ। ਬੱਚੇ ਬਿਮਾਰ ਹੋ ਜਾਂਦੇ ਆ ਰੋਜ਼, ਉਹਨਾਂ ਨੂੰ ਕਿਸੇ ਨੂੰ ਡਾਇਰੀਆ ਹੋ ਰਿਹਾ, ਕਿਸੇ ਨੂੰ ਫੀਵਰ ਹੋ ਰਿਹਾ। ਬਹੁਤ ਜ਼ਿਆਦਾ ਪ੍ਰੋਬਲਮਸ ਸਾਨੂੰ ਫੇਸ ਕਰਨੀਆਂ ਪੈਂਦੀਆਂ। ਅਸੀਂ ਇਸ ਚੀਜ਼ ਤੋਂ ਬਹੁਤ ਜ਼ਿਆਦਾ ਦੁਖੀ ਹੋ ਗਏ ਹਾਂ। ਕਦੀ ਕਹਿ ਦਿੰਦੇ ਕਿ ਸੀਵਰ ਜਿਹੜੇ ਆ ਨਵੇਂ ਪੈ ਜਾਣੇ ਆ ਜਾਂ ਕੁਛ। ਹੁਣ ਹਾਲੇ ਤੱਕ ਤਾਂ ਕੋਈ ਸੋਲਿਊਸ਼ਨ ਜਿਹੜਾ ਪਾਣੀ ਕੱਢ ਕੇ ਇਹਨਾਂ ਨੇ ਚਲੋ ਅੱਜ ਤਾਂ ਕਰ ਦਿੱਤਾ ਵਾ, ਜੇ ਅੱਗੋਂ ਸਾਡੇ ਵਾਸਤੇ ਪਰਮਾਨੈਂਟਲੀ ਕੋਈ ਸੋਲਿਊਸ਼ਨ ਹੋਏਗਾ ਸਾਨੂੰ ਤਾਂ ਤਾਂ ਹੀ ਬੈਨੀਫਿਟ ਹੈ। ਅਦਰਵਾਈਜ਼ ਫਿਰ ਜੇ ਇੱਕ ਵਾਰੀ ਸਫਾਈ ਹੋ ਗਈ ਹੈ, ਫਿਰ ਦੂਜੀ ਵਾਰੀ ਫਿਰ ਉਹੀ ਕੰਡੀਸ਼ਨ ਹੋ ਜਾਏਗੀ, ਫਿਰ ਇਹਦੇ ਵਾਸਤੇ ਤਾਂ ਸਾਨੂੰ ਫਿਰ ਉਹੀ ਪ੍ਰੋਬਲਮਸ ਫੇਸ ਕਰਨੀਆਂ ਪੈਣਗੀਆਂ।
ਤੁਸੀਂ ਗੱਲ ਕੀਤੀ ਹੈ, ਤੁਹਾਨੂੰ ਪੱਕੇ ਤੌਰ ਤੇ ਆਸ਼ਵਾਸਨ ਦਿੱਤਾ ਗਿਆ ਕਿ ਪਰਮਾਨੈਂਟਲੀ ਜਿਹੜੀਆਂ ਤੁਹਾਡੀਆਂ ਪ੍ਰੋਬਲਮਸ ਨੇ ਉਹ ਸੋਲਵ ਹੋਣਗੀਆਂ?
ਹਾਂਜੀ, ਮੈਮ ਵੱਲੋਂ ਸਾਨੂੰ ਇਹ ਆਸ਼ਵਾਸਨ ਦਿੱਤਾ ਗਿਆ ਕਿ ਪਰਮਾਨੈਂਟਲੀ ਤੁਹਾਡੀਆਂ ਪ੍ਰੋਬਲਮਸ ਜਿਹੜੀਆਂ ਸੋਲਵ ਹੋ ਜਾਣਗੀਆਂ। ਜੇ ਹੋ ਜਾਣਗੀਆਂ ਤੇ ਅਸੀਂ ਇਹਨਾਂ ਦੇ ਬਹੁਤ ਵੈਲ ਵਿਸ਼ਰ ਹੈਗੇ ਹਾਂ। ਅਸੀਂ ਅੱਗੋਂ ਵੀ ਇਹਨਾਂ ਵਾਸਤੇ ਪ੍ਰੇ ਕਰਾਂਗੇ ਗੋਡ ਅੱਗੇ ਵੀ ਕਿ ਭਗਵਾਨ ਇਹਨਾਂ ਨੂੰ ਵੀ ਚੰਗੇ ਰਸਤੇ ਤੇ ਖੜੇ ਤੇ ਇਹਨਾਂ ਨੂੰ ਅੱਗੋਂ ਤਰੱਕੀ ਜ਼ਿਆਦਾ ਦੇ।
ਸੋ ਬਿਲਕੁਲ, ਸੋ ਇਹ ਸੀਗੇ ਇਲਾਕਾ ਨਿਵਾਸੀ ਤੇ ਤੁਹਾਨੂੰ ਪੂਰਾ ਇਲਾਕਾ ਜਿਹੜਾ ਹੈ ਉਹ ਵੀ ਦਿਖਾ ਦਿੰਨੇ ਆ। ਲੋਕ ਕੁਝ ਕਹਿਣਾ ਚਾਹੁੰਦੇ ਨੇ, ਸੁਣਦੇ ਆ, ਕਿਉਂਕਿ ਜਿਹੜੀ ਇਲਾਕਾ ਨਿਵਾਸੀਆਂ ਦੀ ਆਵਾਜ਼ ਹੁੰਦੀ ਹੈ ਉਹ ਜਨਤਾ ਤੱਕ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ।
ਗਲੀਆਂ ਦਾ ਪਾਣੀ ਸਾਰਾ ਰੇੜ ਕੇ। ਹਾਂਜੀ, ਸਾਡੇ ਤਾਂ ਨੇ ਘਰ ਪਾ ਜਿੰਨਾ ਇਹ ਗਲੀ ਦਾ ਉਹ ਗਲੀ ਦਾ ਸਾਰਾ ਰੇੜ ਪਾਣੀ ਦਾ ਸਾਡੇ ਇੱਥੇ ਘਰਾਂ ਤੇ ਆ ਜਾਂਦਾ।
ਹੂੰ
ਸਾ ਆ ਇਹਨਾਂ ਨਾਲ ਸਾਡੇ ਅੰਦਰ ਹੀ ਪਾਣੀ ਵੜ ਜਾਂਦਾ।
ਹੂੰ
ਸਾਡੇ ਬੈੱਡ ਬੂਡੇ ਸਾਰੇ ਖਰਾਬ ਹੋ ਗਏ ਕੁਰਸੀ।
ਜਦੋਂ ਬਰਸਾਤਾਂ ਆਉਂਦੀਆਂ ਨੇ।
ਹਾਂ, ਉਦੋਂ ਸੀਵਰ ਉਤਨਾ ਹੀ ਬੰਦ ਰਹਿੰਦੇ ਆ, ਸੀਵਰ ਨਹੀਂ ਖੁੱਲਦੇ।
ਹੂੰ ਹੂੰ ਤੇ ਹੁਣ ਕਹਿ ਰਹੇ ਕਿ ਅੱਜ ਹੀ ਕੰਮ ਸ਼ੁ-
ਜਦੋਂ ਦੀ ਆ ਮੋਟਰ ਬੰਦ ਹੋਈ ਆ ਨਾ ਇੱਥੋਂ ਦੀ ਮੜੀਆਂ ਵਾਲੀ, ਉਦੋਂ ਦਾ ਜ਼ਿਆਦਾ ਦਿੱਕਤ ਆਉਣ ਲੱਗੀ ਜੇ, ਪਹਿਲੋਂ ਨਹੀਂ ਕੋਈ ਵੀ।
ਹੂੰ ਹੁਣ ਲੱਗਦਾ ਹੱਲ ਹੋਏਗਾ, ਕਿਉਂਕਿ ਜਿਸ ਤਰ੍ਹਾਂ ਅੱਜ ਸੀਨੀਅਰ ਡਿਪਟੀ ਮੇਅਰ ਖੁਦ ਸ- ਆਏ ਨੇ ਗਲੀਆਂ ਮੁਹੱਲਿਆਂ 'ਚ।
ਹੁਣ ਮੈਡਮ ਆਈ ਕਰੂਗੀ ਹੱਲ ਕੋਈ ਨਾ ਕੋਈ।
ਹੂੰ
ਚੰਗਾ, ਧੰਨਵਾਦ ਜੇ ਕਰ ਹੋ ਜੂ ਸਾਡਾ, ਨਹੀਂ ਤਾਂ ਅਸੀਂ ਤੇ ਡੁੱਬੇ ਪਏ ਹੁੰਦੇ ਆ। ਸਾਡੇ ਤੇ ਭਾਂਡੇ ਤਰਦੇ ਉੱਤੇ,
ਹੂੰ
ਹਾਂ, ਆਹ ਨਿਆਣੇ ਸਾਡੇ ਜਿਹੜੇ ਨਾ ਵੇ- ਵੇ ਥੱਲੇ ਵੜ ਕੇ ਨਹਾਉਂਦੇ ਆ।
ਹੂੰ ਹਾਂਜੀ, ਠੀਕ ਹੈ।
ਮੈਂ ਇਹੀ ਕਹਿਣਾ ਚਾਹੁੰਦੀ ਕਿ ਇਹ ਤਾਂ ਪਾਣੀ ਬਹੁਤ ਰੁਕਦਾ, ਜਦੋਂ ਮੀਂਹ ਦਾ ਪਾਣੀ ਆਇਆ ਅੰਦਰ ਤੱਕ ਜਾਂਦਾ ਹੈ ਤੇ ਇੱਕ ਗਲੀ ਬੜੀ ਨੀਵੀਂ ਹੈ, ਉਧਰੋਂ ਸਾਰੀ ਉੱਚੀ ਹੈ। ਜੇ ਦੀਪ ਸਿੰਘ ਕਲੋਨੀ ਜਿਹੜੀ ਨਵੀਂ ਬਣੀ ਹੈ, ਉਹਦੇ ਤੇ ਉਚਾਈ ਹੈ ਤੇ ਸਾਰੀ ਸਾਰੀ ਨੀਵੀਂ ਹੋ ਗਈ ਹੈ। ਇਹ ਐਸ ਪਤਾ ਕਿ ਸੜਕ ਜ- ਨੀਵੀਂ ਜ਼ਿਆਦਾ ਹੋ ਗਈ।
ਇਹ ਇਲਾਕਾ ਸ਼ਿਵ ਮੰਦਿਰ ਵਾਲਾ।
ਸ਼ਿਵ ਮੰਦਰ ਨੰਬਰ ਪੈਦਾ, ਇਹ ਗਲੀ ਬਹੁਤ ਨੀਵੀਂ ਵੀ ਹੋ ਗਈ, ਗਲੀ ਵੀ ਬਣੀ ਚਾਹੀਦੀ ਹੈ। ਮੈਂ ਤਾਂ ਇਹੀ ਕਹੂੰਗੀ, ਗਲੀ ਨੀਵੀਂ ਬਣ ਗਈ, ਸ਼ਾਇਦ ਇਹ ਸੀਵਰਾਂ ਦਾ ਵੀ ਸ਼ਾਇਦ ਹੱਲ ਹੋ ਜਾਊਗਾ ਥੋੜ੍ਹਾ ਬਹੁਤਾ। ਜੇ ਮੈਡਮ ਅੱਜ ਆਈ ਹੈ ਤੇ ਕਰਕੇ ਹੀ ਜਾਊਗੀ, ਸਰ ਕੱਲ੍ਹ ਤੋਂ ਸਟਾਰਟ ਹੋ ਜਾਊਗਾ ਕੰਮ। ਤੇ ਇਹੀ ਕਹਾਂਗੇ ਮੈਡਮ ਜੀ ਦਾ ਧੰਨਵਾਦ ਜੇ ਇਹ ਸਾਡਾ ਕੰਮ ਪੂਰਾ ਕਰ ਦੇਂਗੇ ਤਾਂ ਬਹੁਤ।
ਸੋ ਬਿਲਕੁਲ ਜਨਤਾ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਇਲਾਕਾ ਨਿਵਾਸੀਆਂ ਦੀਆਂ ਪ੍ਰੋਬਲਮਸ ਉਹ ਸੁਣੀਆਂ ਗਈਆਂ ਨੇ ਤੇ ਨਾਰਾਇਣਗੜ੍ਹ ਦੇ ਸ਼ਿਵ ਮੰਦਿਰ ਇਲਾਕੇ ਦਾ ਇਹ ਹਾਲ ਹੈ ਜੋ ਦਿਖਾਇਆ ਹੈ ਕਿ ਸੀਵਰੇਜ ਬਲੌਕਿੰਗ ਦੀ ਜਿਹੜੀ ਸਮੱਸਿਆ ਰਹਿੰਦੀ ਹੈ ਤੇ ਜਦੋਂ ਵੀ ਬਰਸਾਤਾਂ ਹੁੰਦੀਆਂ ਨੇ ਤਾਂ ਇੱਥੇ ਲੋਕਾਂ ਦੇ ਘਰਾਂ ਤੱਕ ਪਾਣੀ ਚਲ ਜਾਂਦਾ ਤੇ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਘਰ ਦੇ ਜਿਹੜੇ ਭਾਂਡੇ ਨੇ ਉਹ ਪਾਣੀ ਦੇ ਵਿੱਚ ਤੈਰਦੇ ਨੇ, ਕਿ ਇੰਨਾ ਬੁਰਾ ਹਾਲ ਹੋ ਜਾਂਦਾ ਹੈ। ਲੇਕਿਨ ਅੱਜ ਜਦੋਂ ਇਹਨਾਂ ਨੂੰ ਇਹਨਾਂ ਇਲਾਕਾ ਨਿਵਾਸੀਆਂ ਦੇ ਵੱਲੋਂ ਇਕੱਠੇ ਹੋ ਕੇ ਸੀਨੀਅਰ ਡਿਪਟੀ ਮੇਅਰ ਦੇ ਨਾਲ ਗੱਲਬਾਤ ਕੀਤੀ ਗਈ, ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਜਾ ਕੇ ਇਹ ਸਾਰੀਆਂ ਸਮੱਸਿਆ ਬਾਰੇ ਦੱਸਿਆ ਗਿਆ, ਤਾਂ ਮੈਡਮ ਖੁਦ ਸ਼ਾਮ ਨੂੰ ਆਪ ਉੱਥੇ ਵਿਜ਼ਿਟ ਕਰਨ ਆਏ ਤੇ ਉਹਨਾਂ ਨੇ ਇਹ ਸਾਰੀਆਂ ਸਮੱਸਿਆਵਾਂ ਲੋਕਾਂ ਦੀਆਂ ਸੁਣੀਆਂ ਤੇ ਨਾਲ ਹੀ ਆਸ਼ਵਾਸਨ ਦਿੱਤਾ ਕਿ ਤੁਰੰਤ ਕੱਲ੍ਹ ਸਵੇਰ ਤੋਂ ਹੀ ਇਹ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ ਤੇ ਲੋਕਾਂ ਨੂੰ, ਆਮ ਜਨਤਾ ਨੂੰ, ਇਲਾਕਾ ਨਿਵਾਸੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਮੁਸ਼ਕਿਲ ਹੈ ਉਹ ਹੁਣ ਹੋਰ ਨਹੀਂ ਦਿੱਤੀ ਜਾਵੇਗੀ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.